ਅੱਜ ਤੁਹਾਨੂੰ ਇੱਕ ਫੈਮਿਲੀ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਬਹੁਤ ਹੀ ਜ਼ਿਆਦਾ ਇਸ ਵੇਲੇ ਮਾੜੇ ਹਾਲਾਤਾਂ ਦੇ ਵਿੱਚੋਂ ਲੰਘ ਰਹੀ ਹੈ, ਜਿਨ੍ਹਾਂ ਦੀ ਬਾਂਹ ਫੜਨ ਵਾਲਾ ਇਸ ਵੇਲੇ ਕੋਈ ਵੀ ਨਹੀਂ ਹੈਗਾ। ਅਤੇ ਇਹਨਾਂ ਦੇ ਇਹ ਮਾਤਾ ਜੀ ਹੈਗੇ ਨੇ। ਹਾਂਜੀ ਮਾਤਾ ਜੀ, ਕੀ ਪ੍ਰੋਬਲਮ ਹੈਗੀ ਆ? ਮਤਲਬ ਕਿ ਤੁਹਾਡੇ ਹਸਬੈਂਡ ਨੂੰ ਗੁਜ਼ਰੇ ਉਹ ਟਾਈਮ ਹੋ ਗਿਆ ਹੈ ਅਤੇ ਤੁਸੀਂ ਸਰਕਾਰ ਦੇ ਅੱਗੇ ਜਾਂ ਕੀ ਮਦਦ ਚਾਹੁੰਦੇ ਜੇ ਤੁਸੀਂ? ਕਿਉਂਕਿ ਤੁਹਾਨੂੰ ਇਸ ਵੇਲੇ ਪੂਰੀ ਦੁਨੀਆ ਲਾਈਵ ਦੇਖ ਰਹੀ ਆ। ਜੇ ਅਗਰ ਤੁਹਾਡੇ ਦਿਲ ਦੇ ਵਿੱਚ, ਜਦੋਂ ਤੁਹਾਡੇ ਬੱਚੇ ਛੋਟੇ ਛੋਟੇ ਹੈਗੇ ਨੇ, ਤੁਸੀਂ ਇਹਨਾਂ ਤੋਂ ਕੀ ਮਦਦ ਚਾਹੁੰਦੇ ਜੇ?
ਕੰਮ ਵੀ ਨਹੀਂ ਹੈਗਾ।
ਕਿਉਂਕਿ ਮਾਤਾ ਜੀ ਦੇ ਹਾਲਾਤ ਇਸ ਵੇਲੇ ਇੰਨੇ ਜ਼ਿਆਦਾ ਬੁਰੇ ਹੋ ਚੁੱਕੇ ਨੇ ਕਿ ਇਹਨਾਂ ਕੋਲ ਬੋਲਿਆ ਵੀ ਨਹੀਂ ਜਾ ਰਿਹਾ ਹੈਗਾ, ਕਿਉਂਕਿ ਪਤੀ ਦਾ ਐਕਸਪਾਇਰ ਹੋ ਗਏ ਨੇ। ਇਹ ਛੋਟੀ ਜਿਹੀ ਗੁੜੀਆ ਹੈਗੀ ਆ। ਬੇਟਾ, ਕੀ ਗੱਲ ਹੋਈ ਪਾਪਾ ਨੂੰ?
ਉਹ ਠੀਕ ਨਹੀਂ ਰਹਿੰਦੇ ਸੀ, ਇਸ ਲਈ ਉਹਨਾਂ ਦੀ ਡੈਥ ਹੋ ਗਈ।
ਅੱਛਾ ਅੱਛਾ। ਤੇ ਬੇਟਾ, ਕਿੰਨਵੀਂ ਚ ਪੜ੍ਹਦਾ ਤੂੰ?
ਮੈਂ ਨੌਵੀਂ 'ਚ ਪੜ੍ਹਦੀ ਹਾਂ।
ਤੇ ਬੇਟਾ ਤੂੰ?
ਪੰਜਵੀਂ ਚ।
ਕੀ ਗੱਲ ਹੋ ਗਈ ਪਾਪਾ ਨੂੰ? ਪਾਪਾ ਠੀਕ ਨਹੀਂ ਸੀ ਜਾਂ ਮਤਲਬ ਕੀ ਗੱਲ ਹੋ ਗਈ ਸੀ?
ਉਹ ਠੀਕ ਨਹੀਂ ਸੀ, ਉਹ ਤੇ ਹਸਪੀਟਲ ਲੈ ਕੇ ਗਏ।
ਤੇ ਇਸ ਵੇਲੇ ਤੁਸੀਂ ਜਿੱਥੇ ਰਹਿ ਰਹੇ ਜੋ, ਘਰ ਤੁਹਾਡਾ ਵਾ?
ਨਹੀਂ।
ਇਹ ਮਤਲਬ ਕਿਰਾਏ ਤੇ ਘਰ ਹੈਗਾ?
ਹਾਂਜੀ।
ਠੀਕ ਹੈ। ਇਹ ਪਰਿਵਾਰ ਦੇ ਹਾਲਾਤ ਹੈ ਜੋ ਕਿ ਇਹ ਤਿੰਨ ਮਾਵਾਂ ਧੀਆਂ ਨੇ। ਤੇ ਮੇਰੀ ਫੇਸਬੁੱਕ ਫੈਮਿਲੀ ਅੱਗੇ ਜਾਂ ਜਿੰਨੇ ਵੀ ਇਸ ਵੇਲੇ ਬੰਦੇ ਸਾਨੂੰ ਦੇਖ ਰਹੇ ਨੇ, ਸਾਡੀ ਇੱਕੋ ਹੀ ਮੰਗ ਹੈਗੀ ਆ ਕਿ ਇਹਨਾਂ ਦੀ ਵੱਧ ਚੜ੍ਹ ਕੇ ਮਦਦ ਕੀਤੀ ਜਾਵੇ। ਜੋ ਵੀ ਆਪਣਾ ਗੁਰੂ ਰਾਮਦਾਸ ਦੀ ਕਿਰਪਾ ਨਾਲ ਜੋ ਵੀ ਦਸਵੰਤ ਕੁਛ ਵੀ ਦੇਣਾ ਚਾਹਵੇ ਕੋਈ ਬੰਦਾ, ਤਾਂ ਸਾਨੂੰ ਦੇ ਸਕਦਾ ਹੈ। ਬਾਕੀ ਜੇ ਤੁਸੀਂ ਫੈਮਿਲੀ ਨੂੰ ਮਿਲਣਾ ਹੈ ਤਾਂ ਪਿੰਡ ਵਹੀਂ ਪੂਈ ਹੈਗਾ ਜੇ। ਤੇ ਬੇਟਾ, ਆਪਣਾ ਪ੍ਰੋਪਰ ਐਡਰੈਸ ਪਤਾ ਤੈਨੂੰ? ਇਸ ਵੇਲੇ ਤੁਸੀਂ ਕਿੱਥੇ ਬੈਠੇ ਵਹੀਂ ਪੂਈ ਦੇ ਵਿੱਚ?
ਖਡੂਰ ਸਾਹਿਬ।
ਖਡੂਰ ਸਾਹਿਬ। ਖਡੂਰ ਸਾਹਿਬ ਦੇ ਲਾਗੇ ਫੈਮਿਲੀ ਰਹਿੰਦੀ ਹੈ। ਤੇ ਮੇਰੀ ਇੱਕੋ ਹੀ ਮੰਗ ਹੈ ਕਿ ਇਹਨਾਂ ਦੀ ਵੱਧ ਚੜ੍ਹ ਕੇ ਮਦਦ ਕੀਤੀ ਜਾਵੇ। ਆਪਾਂ ਹੋਰ ਵੀ ਕਈ ਚੀਜ਼ਾਂ ਦੇ ਪੈਸੇ ਖਰਚੀਦੇ ਨੇ, ਤੇ ਜੇ ਅਗਰ ਕਿਸੇ ਗਰੀਬ ਪਰਿਵਾਰ ਦੀ ਇੱਕ ਹੈਲਪ ਹੋ ਜਾਏਗੀ ਤਾਂ ਉਹਦੇ ਵਿੱਚ ਤੁਹਾਨੂੰ ਵੀ ਅਸੀਸਾਂ ਮਿਲਣਗੀਆਂ ਤੇ ਛੋਟੇ ਛੋਟੇ ਬੱਚਿਆਂ ਨੂੰ ਜਿਹੜੇ ਹੈਗੇ ਆ ਇਸ ਵੇਲੇ, ਇਹਨਾਂ ਨੂੰ ਵੀ ਤੁਹਾਨੂੰ ਅਸੀਸਾਂ ਹੀ ਦੇਣਗੇ। ਬਸ ਇੰਨੀ ਗੱਲ ਹੀ ਕਹਿ ਕੇ ਮੈਂ ਧੰਨਵਾਦ ਕਰਦਾ ਜੀ ਆਪਣੀ ਸਾਰੀ ਫੇਸਬੁੱਕ ਫੈਮਿਲੀ ਦਾ, ਜਿਹੜੇ ਵੀ ਇਸ ਵੇਲੇ ਮੈਨੂੰ ਦੇਖ ਰਹੇ ਨੇ ਜਾਂ ਫੈਮਿਲੀ ਨੂੰ ਦੇਖ ਰਹੇ ਨੇ, ਇਹ ਚੰਗੇ ਤਰੀਕੇ ਦੇਖ ਲੈਣ ਕਿ ਇਹਨਾਂ ਦੇ ਵਿਚਾਰਿਆਂ ਦੇ ਹਾਲਾਤ ਵੀ ਕੀ ਇਸ ਵੇਲੇ ਕਿਰਾਏ ਦੇ ਘਰ ਦੇ ਵਿੱਚ ਰਹਿ ਰਹੇ ਨੇ। ਛੱਤਾਂ ਵੀ ਇਹਨਾਂ ਦੇ ਆਪ ਦੀਆਂ ਨਹੀਂ ਹੈਗੀਆਂ, ਨਾ ਰਹਿਣ ਬਸੇਰਾ ਹੈਗਾ, ਇੱਥੋਂ ਤੱਕ ਕਿ ਘਰ ਦੇ ਵਿੱਚ ਪੱਖਾ ਵੀ ਨਹੀਂ ਹੈਗਾ। ਇਹਨਾਂ ਦੇ ਇੰਨੇ ਜ਼ਿਆਦਾ ਬੁਰੇ ਹਾਲਾਤ ਹੋ ਗਏ ਨੇ ਕਿ ਇੱਕ ਪੱਖਾ ਵੀ ਕੀ ਹੁੰਦਾ ਘਰ ਦੇ ਵਿੱਚ। ਤੁਸੀਂ ਦੇਖ ਸਕਦੇ ਕਿ ਘਰ ਦੇ ਵਿੱਚ ਇੱਕ ਪੱਖਾ ਵੀ ਨਹੀਂ ਹੈਗਾ, ਕਿ ਗਰਮੀ ਤੁਹਾਨੂੰ ਪਤਾ ਇੰਨੀ ਪੈ ਰਹੀ ਆ ਤੇ ਬੰਦਾ ਇੱਕ ਪੱਖੇ ਦਾ ਅਰੇਂਜਮੈਂਟ ਵੀ ਤੇ ਇਹਨਾਂ ਕੋਲ ਵਿਚਾਰਿਆਂ ਕੋਲ ਨਹੀਂ ਹੈਗਾ, ਕਿਉਂਕਿ ਮੈਨੂੰ ਲੱਗਦਾ ਹੈ ਕਿ ਇਹਨਾਂ ਦਾ ਮੇਰੇ ਹਿਸਾਬ ਨਾਲ ਬਿਜਲੀ ਦੇ ਵੀ ਮੀਟਰ ਮੂਟਰ ਲੈ ਗਏ ਹੋਏ ਨੇ ਪੱਟ ਕੇ। ਤੇ ਇਹਨਾਂ ਨੇ ਜੋ ਵੀ ਇਹਨਾਂ ਕੋਲ ਹੈਗਾ ਸੀ, ਇਹਨਾਂ ਨੇ ਆਪਣੇ ਪਤੀ ਦੇ ਉੱਪਰ ਲਗਾ ਕੇ, ਘਰ ਬਾਰ ਵੇਚ ਕੇ ਸਾਰਾ ਕੁਛ, ਤੇ ਇਹਨਾਂ ਨੇ ਆਪਣੇ ਪਤੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ।
ਇਸ ਚੀਜ਼ ਨੂੰ ਕਹਿ ਕੇ। ਮਾਤਾ ਜੀ, ਤੁਹਾਡਾ ਨਾਮ?
ਰੀਨਾ।
ਹਾਂਜੀ?
ਰੀਨਾ, ਰੀਨਾ, ਰੀਨਾ।
ਰੀਨਾ, ਠੀਕ ਹੈ ਮੈਮ। ਤੇ ਮੇਰੀ ਇੱਕੋ ਹੀ ਮੰਗ ਹੈ ਕਿ ਇਹਨਾਂ ਦੀ ਵੱਧ ਚੜ੍ਹ ਕੇ ਮਦਦ ਕੀਤੀ ਜਾਵੇ। ਅਸੀਂ ਸਾਰੇ ਭਰਾ ਰਲ ਮਿਲ ਕੇ ਇਹਨਾਂ ਦੀ ਮਦਦ ਕਰੀਏ ਤਾਂ ਜੋ ਕਿ ਇਹ ਛੋਟੇ ਛੋਟੇ ਬੱਚੇ ਪੜ੍ਹ ਸਕਣ। ਤੁਸੀਂ ਦੋਨੋਂ ਬੱਚੇ ਦੇਖ ਸਕਦੇ ਜੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।